ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਗੇ ਸਾਖੀ 12ਵੀਂ ਚੱਲੀ। ਦੋਹਰਾ। ਸ਼੍ਰੀ ਗੁਰੂ ਦੀਨਾਨਾਥ ਜੀ ਚੜ੍ਹ ਘੋੜੇ ਪਰ ਆਪ, ਪਟਿਆਲੇ ਕੇ ਰਾਜ ਮੇਂ ਨਾਮ ਜਪਾਇਓ ਜਾਪ। ਚੌਪਈ। ਰਾਤ ਦਿਨ ਆਵੇ ਸਿੱਖ ਪਿਆਰੇ, ਕਰ ਦਰਸ਼ਨ ਬਾਂਛੇ ਫਲ ਚਾਰੇ। ਸ਼੍ਰੀ ਗੁਰੂ ਮਾਲਵੇ ਦੇਸ ਦੇਖ ਕੇ, ਹੋਏ ਪ੍ਰਸੰਨ ਪ੍ਰੀਤ ਦੇਖ ਕੇ। ਦੋਹਰਾ। ਬੈਠੇ ਮਧ ਦੀਵਾਨ ਮੇਂ ਸ਼੍ਰੀ ਗੁਰੂ ਦੀਨਾਨਾਥ, ਆਏ ਨਾਭੇ ਸ਼ਹਿਰ ਮੇਂ ਲੈ ਸਿੱਖ ਸਿੱਖਣੀ ਸਾਥ। ਸ਼੍ਰੀ ਗੁਰੂ ਮਹਾਰਾਜ ਕੇ ਚਰਨ ਕਮਲੋਂ ਪਰ ਸਿੱਖ ਔਰ ਸਿੱਖਣੀ ਨੇ 101 ਰੁਪਇਆ ਭੇਟ ਧਰ ਦੋਨੋਂ ਹੱਥ ਜੋੜ ਮੱਥਾ ਟੇਕਿਆ। ਅਰਦਾਸ ਕਰਕੇ ਕਿਹਾ, ਹੇ ਸੱਚੇ ਪਾਤਸ਼ਾਹ, ਅਸੀਂ ਦੋਵੇਂ ਮਰ ਗਏ ਸਾਂ। ਸਾਨੂੰ ਯਮਦੂਤਾਂ ਨੇ ਗਿੱਲੇ ਗੋਹੇ ਵਿੱਚ ਖੜ੍ਹਾ ਕਰਕੇ ਗੋਹਾ ਮੂਤ ਖਾਣੇ ਪੀਣੇ ਕੋ ਦਿੱਤਾ ਸੀ। ਅਸੀਂ ਬੜੇ ਦੁਖੀ ਹੋਏ ਸਾਂ। ਅਬ ਤੁਸੀਂ ਸਾਨੂੰ ਬਚਾਵੋ। ਬਚਨ ਹੋਇਆ ਸ੍ਰੀ ਗੁਰੂ ਹਰਗੋਬਿੰਦ ਜੀ ਸਾਹਿਬ ਜੀ ਕੋ। ਸੁਥਰੇ ਸ਼ਾਹ ਸਾਧ ਨੇ ਪ੍ਰਸਾਦ ਕੀਤਾ ਸੀ, ਚੌਂਕਾ ਮਿੱਟੀ ਕਾ ਦਿਆ। ਗੁਰੂ ਜੀ ਕਹਾ, ਸੁਥਰਿਆ ਇਹ ਕੀ ਕੀਤਾ ਹੈ? ਸੁਥਰੇ ਆਖਿਆ, ਆਪ ਦੇ ਸਿੱਖ ਹਿੰਦੂ ਪਸ਼ੂਆਂ ਦੇ ਗੋਹੇ ਦਾ ਪੋਚਾ ਪਾਉਂਦੇ ਹਨ ਲੰਗਰ ਵਿਖੇ, ਨਾਲੇ 13ਵੇਂ ਦਿਨ ਗੋਹਾ ਮੂਤ ਖਾਂਦੇ ਹਨ ਔਰ ਸੂਤਕ ਮੂਤਰ ਪੀ ਕੇ ਕੱਢਦੇ ਹਨ। ਤੁਸੀਂ ਗੁਰੂ ਪਰਮੇਸ਼ਵਰ ਰੂਪ ਹੋ ਜੀ। ਮੈਂ ਤੁਹਾਡਾ ਸਿੱਖ ਪ੍ਰੇਮੀ ਹਾਂ, ਜਿਸ ਕਾਰਨ ਮੈਂ ਪਸ਼ੂਆਂ ਦੇ ਗੋਹੇ ਨੂੰ ਹੱਥ ਨਹੀਂ ਲਗਾਇਆ। ਤਬ ਉੱਥੇ ਗੁਰੂ ਜੀ ਹੁਕਮ ਦਿੱਤਾ, ਹੇ ਸਿੱਖੋ, ਗੋਹੇ ਦਾ ਪੋਚਾ ਨਹੀਂ ਦੇਣਾ ਲੰਗਰ ਵਿਖੇ। ਸਿੱਖਾਂ ਪੁੱਛਿਆ, ਸੂਤਕ ਕਿਸ ਤਰ੍ਹਾਂ ਕੱਢੀਏ, ਚੌਂਕਾ ਕਿਸ ਤਰ੍ਹਾਂ ਦਈਏ? ਬਚਨ ਹੋਇਆ, ਸਿੱਖੋ ਸਤਨਾਮ ਆਖ ਕੇ ਚੌਂਕਾ ਮਿੱਟੀ ਦਾ ਦਿਆ ਕਰੋ। ਦੁੱਧ ਦਹੀਂ ਜਲ ਪਤਾਸੇ ਪੰਜ ਰਤਨੀ ਦਾ ਅੰਮ੍ਰਿਤ ਬਣਾ ਕੇ ਸ਼੍ਰੀ ਵਾਹਿਗੁਰੂ ਆਖ ਕੇ ਪੀਓ ਪਿਲਾਓ, ਸੂਤਕ ਨਿਕਲ ਜਾਵੇਗਾ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹਜ਼ੂਰ ਕੜਾਹ ਪ੍ਰਸ਼ਾਦ ਕਰਵਾਉਣਾ, ਪਤਾਸੇ ਆਦਿ ਵਰਤਾਉਣੇ, ਜੇਕਰ ਨਾ ਹੋ ਸਕੇ ਤਾਂ ਗੁੜ ਵਰਤਾਉਣਾ। ਪਿਤਾ ਕਾ ਜਨਮ ਕੇ ਜਾਣੈ ਪੁੱਤ, ਸਿੰਘਾਂ ਭਜਨ ਵਾਲਿਆਂ ਨੂੰ ਜੋ ਰਹਿਤ ਵਿਵੇਕ ਦੇ ਸੰਯੁਕਤ ਹੋਵੇ, ਯਥਾ ਸ਼ਕਤ ਪ੍ਰਸਾਦ ਕਰ ਛਕਾਉਣਾ। ਅੰਨ ਬਰਸਤ ਬਿਹੰਗਮਾਂ ਕੋ ਦੇਣੇ, ਗੋਹੇ ਮੂਤਰ ਪੀਣੇ ਸੇ ਮਤ ਮਾਰੀ ਜਾਂਦੀ ਹੈ। ਸ਼ਬਦ। ਮੂਤ ਪਲੀਤੀ ਕੱਪੜੇ ਹੋਏ ਦੇ ਸਾਬਣ ਲਈਏ ਉਹ ਧੋਏ, ਮੂਤ ਕੱਪੜੇ ਕੋ ਲੱਗੇ ਧੋ ਕੇ ਸ਼ੁੱਧ ਕਰੀਦਾ ਹੈ, ਪੀਣੇ ਸੇ ਸ਼ੁੱਧ ਨਹੀਂ ਹੋਤਾ। ਮੂਤ ਕੱਪੜੇ ਕੋ ਲੱਗੇ ਧੋ ਕੇ ਸ਼ੁੱਧ ਕਰੀਦਾ। ਆਪਣੇ ਗੁਰੂ ਤੋਂ ਭੁੱਲ ਕੇ ਹੋਰ ਕਰਮ ਕਰਨੇ ਯੋਗ ਨਹੀਂ। ਸ਼ਬਦ। ਵੇਦ ਕਤੇਬ ਕਹੋ ਮਤ ਝੂਠੇ ਝੂਠਾ ਜੋ ਨਾ ਵਿਚਾਰੇ।
ਜੋ ਸਭ ਮਹਿ ਏਕ ਖੁਦਾਇ, ਕਹਿਤ ਹੋ ਤੋ ਕਿਉ ਮੁਰਗੀ ਮਾਰੈ। ਜੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸ਼ਬਦੋਂ ਪਰ ਭਰੋਸਾ ਨਾ ਰੱਖੋਗੇ ਤਾਂ ਤੁਸੀਂ ਦਰਗਾਹ ਮੇਂ ਸਦਾ ਝੂਠ ਹੋਵੋਗੇ। ਚੌਪਈ। ਸਤਿਗੁਰ ਨੇ ਕਥਾ ਸੁਣਾਈ, ਸਿੱਖਾਂ ਦੇ ਮਨ ਧੀਰ ਧਰਾਈ। ਲੇਕਰ ਆਗਿਆ ਸੰਗਤ ਤਾਈ, ਸਾਖੀ ਲਿਖੀ ਲਿਖਾਰੀ ਭਾਈ। ਆਗੇ ਸਾਖੀ 13ਵੀਂ ਚੱਲੀ। ਦੋਹਰਾ। ਚੜ੍ਹ ਘੋੜੇ ਪਰ ਗੁਰੂ ਜੀ ਚੱਲੇ ਸੋ ਸੰਗਤ ਸਾਥ, ਪਹੁੰਚੇ ਪੁਰ ਆਨੰਦ ਮੇਂ ਜੈ ਹੋਲੇ ਕੀ ਗਾਥ। ਸ਼ਬਦ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਜੈ ਤਨ ਬਨੇ ਬਿਸਰੇ ਜਾਏ, ਜਿਉ ਪੱਕਾ ਰੋਗ ਵਿਰਲਾਏ। ਸ਼੍ਰੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਜਾਏ ਬਿਰਾਜੇ। ਸੁਣ ਸੁਣ ਕੇ ਸਿੱਖ ਸੰਤ ਦੂਰ ਦੂਰ ਕੇ ਹੋਲੇ ਮਹੱਲੇ ਕੇ ਨੇਮੀ ਪ੍ਰੇਮੀ ਬੇਅੰਤ ਸੰਗਤਾਂ ਆਣ ਇਕੱਤਰ ਹੋਈਆਂ। ਦਰਸ਼ਨ ਕਰਕੇ ਤੀਨੋਂ ਤਾਪ ਨਿਵਰਿੱਤ ਹੋਏ। ਸਿੰਘਾਂ ਅਰਜ਼ ਕਰੀ, ਤੁਹਾਡੀ ਕਿਰਪਾ ਨਾਲ ਅਸੀਂ ਹੁੱਕਿਓਂ ਬਚ ਗਏ ਹਾਂ। ਹੁਣ ਤਾਂ ਸਾਨੂੰ ਜੈਸਾ ਨਜ਼ਰ ਆਉਂਦਾ ਹੈ ਜੀ, ਜੇ ਕਿਤੇ ਰਸਤੇ ਦੇ ਵਿੱਚ ਪਾਣੀ ਵੀ ਸੁੱਟਿਆ ਹੋਇਆ ਪ੍ਰਤੀਤ ਹੁੰਦਾ ਹੈ ਔਰ ਦੂਰ ਸੇ ਹੀ ਅਸਾਂ ਨੂੰ ਖੋਟੀ ਬਦਬੂ ਆਈ ਜਾਂਦੀ ਹੈ, ਤਾਂ ਅਸੀਂ ਕਰਾੜ ਕੋ ਇਉਂ ਆਖਦੇ ਹਾਂ ਕਿ ਭਾਈ ਤੂੰ ਬੜਾ ਖੋਟਾ ਕਰਮ ਕਰਦਾ ਹੈ, ਤਾਂ ਤਤਕਾਲ ਉਹ ਵੀ ਤਿਆਗ ਦਿੰਦਾ ਹੈ। ਬਚਨ ਹੋਇਆ, ਹੇ ਸਿੰਘੋ, ਤੁਸੀਂ ਦੀਨ ਦੁਨੀਆ ਥੀਂ ਬਚ ਰਹੋਗੇ, ਨਾਮ ਜਪੋ। ਹਿੰਦੂਆਂ ਕੇ ਵਾਸਤੇ ਹਲਾਲੀ ਦਰੂਦ ਔਰ ਹੁੱਕੇ ਦਾ ਪੀਣਾ ਗੋਬਰ ਕੇ ਸਮਾਨ ਹੈ। ਅਰਜ਼ ਕਰੀ, ਜੀ ਮਹਾਰਾਜ, ਤਮਾਕੂ ਔਰ ਹਲਾਲੀ ਦੇ ਆਹਾਰ ਕਰਨ ਵਾਲਿਆਂ ਹਿੰਦੂਆਂ ਦੀ ਗਤੀ ਕਿਸ ਪ੍ਰਕਾਰ ਹੋਵੇਗੀ? ਬਚਨ ਹੋਇਆ, ਹੇ ਸਿੱਖੋ, ਜੇਕਰ ਉਹ ਖੰਡੇ ਦਾ ਅੰਮ੍ਰਿਤ ਛਕਣਗੇ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਸਰਵਣ ਕਰਨਗੇ, ਨਾਮ ਜਪਣਗੇ, ਸ੍ਰੀ ਅੰਮ੍ਰਿਤਸਰ ਤਰਨ ਤਾਰਨ ਸਾਹਿਬ ਜੀ ਦਾ ਦਰਸ਼ਨ ਔਰ ਇਸ਼ਨਾਨ ਕਰਨਗੇ, ਚਾਰੋਂ ਤਖਤ ਸਾਹਿਬਾਂ ਦਾ ਦਰਸ਼ਨ ਕਰਨਗੇ, ਤਬ ਪ੍ਰਾਸ਼ਚਿਤ ਦੂਰ ਹੋਵੇਗਾ। ਹੇ ਸਿੱਖੋ, ਤੁਸੀਂ ਸ੍ਰੀ ਵਾਹਿਗੁਰੂ ਜੀ ਦਾ ਜਾਪ ਕਰਕੇ ਅਰਦਾਸਾਂ ਸੋਧੋ, ਦੂਸਰੇ ਦਾ ਅੰਨ ਪਾਣੀ ਕਰਦ ਭੇਟ ਕਰਕੇ ਬੇਸ਼ੱਕ ਛਕੋ। ਸ਼ਬਦ। ਵੇਦ ਪਾਠ ਸੰਸਾਰ ਕੀ ਕਾਰ, ਪੜ੍ਹੇ ਪੜ੍ਹੇ ਪੰਡਿਤ ਕਰੇ ਵਿਚਾਰ। ਬਿਨ ਬੁੱਝੇ ਸਭ ਹੋਏ ਖੁਆਰ। ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੋ ਨਾ ਮੰਨਣਗੇ ਸੋ ਖੁਆਰ ਹੋਣਗੇ ਔਰ ਅਧਿਕਾਰੀ ਨਰਕ ਦੇ ਹੋਣਗੇ। ਦੋਹਰਾ। ਬਚਨ ਗੁਰੂ ਕੇ ਸਰਬਣ ਕਰ ਹੋਏ ਸਿੱਖ ਪ੍ਰਸੰਨ, ਆਪਸ ਮੇਂ ਮਿਲ ਬੈਠ ਕੇ ਕਹੇ ਗੁਰੂ ਧੰਨ ਧੰਨ। ਆਗੇ ਸਾਖੀ 14ਵੀਂ ਚੱਲੀ। ਸ਼੍ਰੀ ਗੁਰੂ ਕਲਗੀਧਰ ਦੀਨ ਦਿਆਲ ਨੈਣਾ ਦੇਵੀ ਬੜੇ ਆਨੰਦ ਮੇਂ ਬੈਠ ਰਹੇ ਥੇ। ਪਹਾੜ ਕੀਆਂ ਸੰਗਤਾਂ ਅਤੇ ਦੁਆਰੇ ਕੇ ਪ੍ਰੇਮੀ ਨੇਮੀ ਸਿੱਖਾਂ ਸੰਗਤ ਭਗਤ ਆਦਿ ਸਮੂਹ ਸੰਗਤਾਂ ਬਹੁਤ ਹੀ ਆਣ ਇਕੱਤਰ ਹੋਈਆਂ। ਇੱਕ ਸਿੱਖ ਨੇ ਹੱਥ ਜੋੜ ਅਰਦਾਸ ਕਰੀ, ਜੀ ਮਹਾਰਾਜ, ਅਸੀਂ ਗ੍ਰਹਿਸਤੀ ਲੋਕ ਹਾਂ, ਫਸੇ ਹੋਏ ਚਿੱਕੜ ਆਦਿ ਮੇਂ ਜ਼ਮੀਨ ਖੇਤ ਬਾਲ ਬੱਚੇ ਰੋਗ ਸੋਗ ਅਨੇਕ ਤਰ੍ਹਾਂ ਸੇ ਘਰੋਂ ਕੀ ਚਿੰਤਾ ਮੇਂ ਸਾਡੀ ਜੀਵਨ ਨਸ਼ਟ ਹੋ ਰਿਹਾ ਹੈ।
ਤੂੰ ਸੱਚਾ ਗੁਰੂ ਮਿਲਿਆ ਹੈ, ਦਇਆ ਕਰਕੇ ਜਗਤ ਦੀ ਅੱਗ ਥੀ ਰੱਖ ਲੈ ਔਰ ਜੋ ਕਹੇ ਅਸੀਂ ਕਰੀਏ। ਗਰੀਬ ਸਿੱਖ ਦੀ ਬੇਨਤੀ ਸੁਣਕਰ ਗੁਰੂ ਜੀ ਦਿਆਲ ਹੋਏ ਕੇ ਬਚਨ ਕੀਆ। ਦੋਹਰਾ। ਸੁਣੋ ਖਾਲਸਾ ਪੰਥ ਜੀ, ਤਹ ਚਿੰਤਾ ਨਾਹਿ ਕੋਈ, ਮਨ ਬਚ ਕਰਮ ਕਰ, ਹਿਰਦੇ ਮੇ ਭਗਤ ਗੁਰੂ ਕੇ ਹੋਏ। ਜੋ ਤੁਮਰੇ ਹਿਤ ਕਰਮ ਹੈ, ਕਹੋ ਸੁਨੋ ਚਿਤ ਲਾਏ, ਅਗਲਾ ਕਰਮ ਸੋ ਭਰਮ ਜਗ ਦਿਲ ਤੇ ਦਿਓ ਹਟਾਏ। ਹੇ ਸਿੱਖੋ, ਵਾਹਿਗੁਰੂ ਕਾ ਆਸਰਾ ਕਰੋ। ਜਿਸ ਵੇਲੇ ਤੁਹਾਡੇ ਘਰ ਲੜਕਾ ਪੈਦਾ ਹੋਵੇ, ਅੱਵਲ ਤੋਂ ਦਾਈ ਹਿੰਦੂਣੀ ਹੋਵੇ, ਕਿਉਂ ਜੋ ਮਲੇਛ ਦਾ ਤੁਰਕ ਦਾ ਮੱਥੇ ਲੱਗਣਾ ਧਰਮ ਨਹੀਂ, ਉਸ ਨੂੰ ਮਾਂ ਦਾ ਦੁੱਧ ਤਦੇ ਦੇਵਣਾ। ਪਹਿਲੇ ਗ੍ਰੰਥੀ ਪਾਸੋਂ ਭੋਗ ਦੀ ਆਵਾਜ਼ ਲੈ ਕੇ ਅਰਦਾਸ ਕਰਾ ਕੇ ਫਤਿਹ ਬੁਲਾ ਕੇ ਸ਼੍ਰੀ ਵਾਹਿਗੁਰੂ ਦਾ ਸੰਸਕਾਰ ਪਾ ਕੇ ਮੰਜੀ ਸਾਹਿਬ ਦੇ ਪਾਵੇ ਨੂੰ ਧੋ ਕੇ ਮੁਖ ਮੇ ਅੰਮ੍ਰਿਤ ਪਾਓ, ਸਿੰਘ ਧਰਮ ਕੋ ਪ੍ਰਗਟ ਕਰਨਾ ਔਰ 1 ਰੁਪਇਆ ਅਰਦਾਸ ਪੁੱਤਰ ਦੀ ਔਰ ਧੀ ਦੀ 5 ਪੈਸੇ ਰੱਖਣੇ, ਗੁਰੂ ਗ੍ਰੰਥ ਸਾਹਿਬ ਜੀ ਦੀ ਪੂਜਾ ਕਰਨੀ, ਗੁਰਦੁਆਰਾ ਅਥਵਾ ਧਰਮਸ਼ਾਲਾ ਵਿਖੇ ਭੇਜਣੀ ਚਾਹੀਏ। ਯਥਾ ਯੋਗ ਇੱਕ ਗੜਵਾ ਪਾਣੀ ਦਾ ਰੱਖ ਕੇ ਸ਼੍ਰੀ ਜਪਜੀ ਸਾਹਿਬ ਜੀ ਦਾ ਪਾਠ ਕਰ ਥੋੜਾ ਸਾ ਗ੍ਰਹਿ ਵਿਖੇ ਛਿਣਕਣਾ, ਵਾਹਿਗੁਰੂ ਵਾਹਿਗੁਰੂ ਕਹਿ ਕਰ ਰੱਸੀਆਂ ਮੇ ਰੁਪਏ ਪਰੋਏ ਦਰਵਾਜ਼ੇ ਦੇ ਅੱਗੇ ਬੰਨਣੇ। 13 ਦਿਨ ਵਿੱਚ ਉਹ ਜਲ ਥੋੜਾ ਥੋੜਾ ਕਰਕੇ ਸਿੱਖਣੀ ਨੂੰ ਦੇਣਾ ਪੀਣਾ। 13 ਦਿਨ ਪਿੱਛੋਂ ਇੱਕ ਗਾਗਰ ਪਾਣੀ ਕੀ ਗਰਮ ਕਰ ਰੱਖੇ। ਸ਼੍ਰੀ ਜਪਜੀ ਸਾਹਿਬ, ਸ਼੍ਰੀ ਲਾਮਾ ਜੀ, ਆਨੰਦ ਸਾਹਿਬ ਜੀ ਦਾ ਪਾਠ ਕਰ ਸਿੱਖਣੀ ਬਾਲਕ ਕੋ ਇਸ਼ਨਾਨ ਕਰਾ ਪੰਜ ਰਤਨੀ ਦਾ ਅੰਮ੍ਰਿਤ ਬਣਾ ਵਾਹਿਗੁਰੂ ਜਾਪ ਕਰ ਸਭ ਕੋ ਦੇਣਾ, ਪੀ ਕਰ ਪਵਿੱਤਰ ਹੋਣਾ। 40 ਦਿਨ ਪਿੱਛੋਂ ਸੂਤਕ ਕੱਢਣਾ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹਜ਼ੂਰ ਜਾ ਕਰ ਚੋਲਾ ਪਾਉਣਾ, ਨਾਮ ਰਖਾਣਾ, ਯਥਾ ਯੋਗ ਭੇਟਾ ਪ੍ਰਸਾਦ ਲੈ ਜਾਣਾ। 5 ਬਰਸ ਕਾ ਬੇਟਾ ਬੇਟੀ ਹੋਵੇ ਤਾਂ ਵਿੱਦਿਆ ਪੜ੍ਹਾਉਣੀ ਔਰ 9 ਬਰਸ ਕੇ ਪਿੱਛੇ ਅੰਮ੍ਰਿਤ ਛਕਾਉਣਾ ਔਰ ਆਪਣੇ ਇਸ਼ਟ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਭੋਗ ਪਾਉਣਾ। ਫਿਰ ਹੋਰ ਵਿੱਦਿਆ ਵਿਹਾਰੀ ਸਿਖਲਾਉਣੀਆਂ। ਫਿਰ ਕੁੜਮਾਈ ਹੋਣੇ ਵਕਤ ਆਨੰਦ ਪੜ੍ਹ ਅਰਦਾਸ ਕਰਵਾ ਭਜਨ ਵਾਨਾ ਬਹਿੰਗਮਾ ਕੋ ਅਰਦਾਸ ਦੇਕਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹਜ਼ੂਰ ਮੱਥਾ ਟੇਕ ਕੇ ਦੀਵਾਨ ਲਗਾਇਆ ਔਰ ਸ਼ਬਦ ਪੜ੍ਹਿਆ। ਮੰਗਲ ਸਾਜੋ ਭਇਆ ਪ੍ਰਭ ਆਪਣਾ ਗਾਇਆ। ਕੀਰਤਨ ਕਰ ਕੜਾਹ ਪ੍ਰਸਾਦ ਵਰਤਾਓ। ਸ਼੍ਰੀ ਵਾਹਿਗੁਰੂ ਆਖ ਕੇ ਨੀਂਗਰ ਨੂੰ ਛੁਹਾਰਾ ਸ਼ਗਨ ਦਿਓ। ਪਿੱਛੇ ਸਭ ਕੁਟੰਬ ਪਰਿਵਾਰ ਛਕੋ ਛਕਾਓ। ਵਿਵਾਹ ਦੇ ਪਹਿਲੇ ਚੁੰਗ ਤੇ ਰੋਜ਼ ਤੇਲ ਵਾਲੇ ਰੋਜ਼ ਅਰਦਾਸ ਕਰਕੇ ਕੜਾਹ ਪ੍ਰਸ਼ਾਦ ਕਰਕੇ ਗ੍ਰੰਥ ਸਾਹਿਬ ਜੀ ਕੇ ਚੜ੍ਹੇ ਮੂਹਰੇ ਸਿਹਰੇ ਨੀਂਗਰ ਨੂੰ ਬੰਨ੍ਹੋ ਅਤੇ ਨਿਸ਼ਾਨ ਝੂਲ ਕੇ ਡੰਕੇ ਬਜਾਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੀ ਅਸਵਾਰੀ ਪਹਿਲੇ ਨਿਕਾਲੋ, ਪਿੱਛੇ ਸਭ ਲੋਕ ਚੱਲੋ, ਘੋੜੀ ਪਰ ਨੀਂਗਰ ਕੋ ਸਵਾਰ ਕਰ ਲੈ ਚੱਲੋ, ਰਾਗੀ ਕੀਰਤਨ ਕਰਕੇ ਸਾਥ ਹੋਵੇ, ਲਾਗੀ ਵੀ ਸਾਥ ਹੋਵੇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਹਜ਼ੂਰ ਲਾਵਾਂ ਦਾ ਪਾਠ ਕਰਨਾ ਔਰ ਲੜਕੇ ਨੂੰ ਗੁਰੂ ਗ੍ਰੰਥ ਸਾਹਿਬ ਕੀਆਂ ਲਾਵਾਂ ਪੜ੍ਹ ਕੇ ਪ੍ਰਕਰਮਾ ਚਾਰ ਕਰਾਉਣੀਆਂ, ਫਿਰ ਸਾਹਮਣੇ ਬਿਠਾਲ ਕੇ ਗ੍ਰੰਥੀ ਸੇ ਸਿੱਖਣੀ ਦੇਣੀ, ਭਗਤਾਂ ਕੀ ਸੇਵਾ ਕਰਨੀ, ਹੁਕਮ ਮੰਨਣਾ, ਜੈਸਾ ਲਿਆਵੇ ਸਿਦਕ ਨਾਲ ਛਕਣਾ, ਸੱਸ ਤੇ ਸਹੁਰੇ ਦੀ ਸੇਵਾ ਕਰਨੀ, ਆਗਿਆ ਵਿੱਚ ਚੱਲਣਾ, ਇਹ ਸਿੱਖਿਆ ਦੇਣੀਆਂ। ਫਿਰ ਆਨੰਦ ਸਾਹਿਬ ਜੀ ਪੜ੍ਹ ਕੇ ਪ੍ਰਸਾਦ ਵਰਤਾਉਣਾ, ਦੋਨਾਂ ਦੇ ਆਪਸ ਵਿਖੇ ਸਿਰ ਜੋੜੀ ਕਰਨੀ ਔਰ ਲੜਕੇ ਨੂੰ ਸਿੱਖਿਆ ਦੇਣੀ, ਇਸ਼ਨਾਨ ਕਰਨਾ, ਨਿਤਨੇਮ, ਗੁਰੂ ਕੀ ਬਾਣੀ ਦਾ ਪਾਠ ਕਰਨਾ, ਫਿਰ ਧਰਮ ਦੀ ਕਿਰਤੀ ਕਰਨੀ, ਅਭਿਆਗਤਾਂ ਨੂੰ ਪ੍ਰਸਾਦ ਛਕਾਉਣਾ, ਫਿਰ ਜੈਸਾ ਬਖਸ਼ੇ ਵਾਹਿਗੁਰੂ ਵੈਸਾ ਹੀ ਛਕਣਾ ਔਰ ਵਾਹਿਗੁਰੂ ਕੇ ਪਦਾਰਥ ਬਖਸ਼ੇ ਗੁਰੂ ਕੇ ਗੁਰਦੁਆਰਿਆਂ ਕੇ ਦਰਸ਼ਨ ਕਰਨੇ ਔਰ ਇਹ ਸਿੱਖਿਆ ਲੜਕੇ ਨੂੰ ਦੇਣੀਆਂ ਔਰ ਫਿਰ ਡੋਲੀ ਲੈ ਕੇ ਘਰ ਆਉਣਾ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹਜ਼ੂਰ ਬੈਠ ਕੇ ਗਾਨਾ ਖੋਲ੍ਹਣਾ, ਗੁਰੂ ਕੇ ਹਜ਼ੂਰ ਭੇਟਾ ਯਥਾ ਸ਼ਕਤੀ ਕਰਨੀ, ਮੱਥਾ ਟੇਕਣਾ, ਫਿਰ ਆਪਣੇ ਵਿਵਹਾਰ ਵਿੱਚ ਲੱਗਣਾ ਔਰ ਸਿੱਖਾਂ ਨੂੰ ਚਾਹੀਏ ਤੀਰਥ ਯਾਤਰਾ ਕਰਨੀ। ਗੁਰੂ ਕਾ ਬਚਨ ਹੈ ਵਿਸਾਖੀ ਕਰਤਾਰਪੁਰ ਕਰਨੀ, ਦੀਪਮਾਲਾ ਸ਼੍ਰੀ ਅੰਮ੍ਰਿਤਸਰ ਜੀ ਕਰਨੀ, ਹੋਲਾ ਅਨੰਦਪੁਰ ਸਾਹਿਬ ਜੀ ਕਰਨਾ, ਮਾਘੀ ਮੁਕਤਸਰ ਜੀ ਕਰਨੀ ਔਰ ਨੰਦੇੜ ਸ਼ਹਿਰ ਵਿਖੇ ਸ਼੍ਰੀ ਹਜ਼ੂਰ ਅਬਚਲ ਨਗਰ ਸਾਹਿਬ ਜੀ ਦੇ ਦਰਸ਼ਨ ਕਰਨੇ ਔਰ ਸਿੱਖਾਂ ਦੇ ਸਰਬ ਮਨੋਰਥ ਸਾਹਿਬ ਦਸਵੇਂ ਪਾਤਸ਼ਾਹ ਜੀ ਪੂਰੇ ਕਰਦੇ ਹਨ ਔਰ 84 ਦੇ ਭੈ ਥੀਂ ਮਹਾਰਾਜ ਛਡਾਉਂਦੇ ਹਨ ਔਰ ਭਰੋਸੇ ਵਾਲੇ ਸਿੰਘ ਨੂੰ ਆਪਣੇ ਪਾਸ ਬਿਠਾਉਂਦੇ ਹਨ। ਮਹਾਰਾਜ ਜੀ ਜਿਹੜੇ ਗੁਰਾਂ ਥੀਂ ਬੇਮੁਖ ਹੈ, ਭਰੋਸੇ ਵਾਲੇ ਸਿੰਘਾਂ ਦੇ ਭਰੋਸੇ ਨੂੰ ਤੋੜਦੇ ਹੈ ਔਰ ਗੁਰੂ ਦੀ ਨਿੰਦਿਆ ਕਰਦੇ ਹੈ, ਉਹ ਕਾਕ ਵਾਂਗੂ ਵਿਸ਼ਟਾ ਫੋਲਦੇ ਹੈ ਔਰ ਸਰੀਰ ਤਿਆਗ ਕੇ ਸੂਰ ਦੀ, ਕੁੱਕਰ ਦੀ ਔਰ ਚਮਗਾਦੜ ਦੀ ਜੂਨ ਪਾਉਂਦੇ ਹੈ ਔਰ ਹੋਰ ਤੀਰਥਾਂ ਦੇ ਨਾਮ ਮਹਾਰਾਜ ਜੀ ਸਿੱਖਾਂ ਦੇ ਉਧਾਰ ਲਈ ਸੁਣਾਉਂਦੇ ਹੈ। ਜੇਠ ਸੁਦੀ ਮੇਲਾ ਲਾਹੌਰ ਡੇਰੇ ਸਾਹਿਬ ਜੀ ਕਰੇ, ਪਰੰਤੂ ਪਹਿਲੇ ਪਹਿਰ ਸਵੇਰੇ ਦੀਵਨ ਖਾਨੇ ਜੋ ਸ੍ਰੀ ਗੁਰੂ ਰਾਮਦਾਸ ਜੀ ਚੂਨਾ ਮੰਡੀ ਮੇਂ ਹੈ, ਜਹਾਂ ਸ੍ਰੀ ਗੁਰੂ ਅਰਜਨ ਸਾਹਿਬ ਜੀ ਨੇ 2 ਬਰਸ ਬੈਠ ਕਰ ਮਗਨ ਹੋਕਰ ਉਪਦੇਸ਼ ਦੇਕਰ ਨਿਹਾਲ ਕੀਆ ਔਰ ਹਜ਼ਾਰੇ ਦੇ ਕੇ ਸ਼ਬਦ ਜਹਾਂ ਉਚਾਰੇ ਹੈ। ਔਰ ਚੌਹੱਟੇ ਬਾਜ਼ਾਰ ਵਿੱਚ ਸ੍ਰੀ ਗੁਰੂ ਨਾਨਕ ਸਾਹਿਬ ਜੀ ਕੇ ਦਰਬਾਰ ਕਾ ਦਰਸ਼ਨ ਕਰੋ, ਜਹਾਂ ਦੂਨੀ ਚੰਦ ਖੱਤਰੀ ਕੇ ਪਿਤਾ ਕਾ ਉਧਾਰ ਕੀਆ ਹੈ।
ਗੁਰੂ ਜੀ ਕੇ ਅਮੋਲਕ ਬਚਨ ਸੁਣ ਕੇ ਸਿੱਖ ਪ੍ਰਸੰਨ ਹੋਏ। ਵਾਹਿਗੁਰੂ ਜੀ, ਧੰਨ ਗੁਰੂ ਜੀ ਕਹਿ ਕੇ ਦਰਸ਼ਨ ਕਰਕੇ ਭੇਟਾਂ ਚੜ੍ਹਾ ਆਪਣੇ ਆਪਣੇ ਘਰਾਂ ਨੂੰ ਸੰਗਤ ਚਲਤੀ ਪਈ। ਤਬ ਪਸ਼ੋਰ ਦੀ ਸੰਗਤ, ਰਾਵਲਪਿੰਡੀ ਦੀ ਸੰਗਤ ਅਰਜ਼ ਕਰੀ, ਸ਼ਬਦ ਪੜ੍ਹ ਕਰ ਸੁਣਾਇਆ, ਹਉ ਵਾਰੀ ਜੀਉ ਵਾਰੀ ਨਿਰੰਕਾਰੀ ਨਾਮ ਧਿਆਵਣਿਆ। ਜਦ ਸਾਹਿਬਾ ਤੁਕ ਸੁਣੀ ਤਾਂ ਮਹਾਰਾਜ ਜੀ ਨੇ ਕਿਹਾ, ਨਿਰੰਕਾਰੀ ਪੰਥ ਗੁਰੂ ਨਾਨਕ ਸਾਹਿਬ ਜੀ ਕਾ ਹੈ। ਜਦ ਗੋਰਖਨਾਥ ਨਾਲ ਸੁਮੇਰ ਪਰਬਤ ਪਰ ਗੋਸ਼ਟ ਹੋਈ ਹੈ, ਗੋਰਖ ਜੀ ਪੁੱਛਿਆ, ਆਪ ਕੌਣ ਹਨ? ਤਾਂ ਗੁਰੂ ਜੀ ਨੇ ਕਿਹਾ, ਗੁਰੂ ਨਾਨਕ ਨਿਰੰਕਾਰੀ ਮੇਰਾ ਨਾਮ ਹੈ, ਨਿਰੰਕਾਰੀ ਆਦਿ ਪੰਥ ਚੱਲੇਗਾ। ਤਬ ਉਸ ਪੰਥ ਕਾ ਹੁਕਮ ਸੁਣਕਰ ਅਰਜ਼ ਕਰ ਕਹਾ, ਮਹਾਰਾਜ ਜੀ ਹੁਕਮ ਹੋਵੇ ਤਾਂ ਅਸੀਂ ਪੰਥ ਚਲਾਈਏ। ਪੰਥ ਚਲਾਓ ਪਰ ਜਪਾਓ ਵਾਹਿਗੁਰੂ ਵਾਹਿਗੁਰੂ ਕੋ ਕਹਾਓ। ਇਤਨਾ ਬਚਨ ਸੁਣਕਰ ਸੰਗਤ ਚਲਦੀ ਪਈ। ਸੱਚੇ ਗੁਰੂ ਸਮਾਧ ਲਗਾਈ, ਸਾਖੀ ਲਿਖੀ ਲਿਖਾਰੀ। ਬੋਲੋ ਸਰਬ ਖਾਲਸਾ ਜੀ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।